ਅੰਮ੍ਰਿਤਸਰ ਵਿੱਚ ਭੀਖ ਮੰਗਣ ਦੀ ਸਮੱਸਿਆ ਨੂੰ ਲੈ ਕੇ ਸਰਕਾਰ ਹੁਣ ਸਖਤ ਰੁਖ ਅਖਤਿਆਰ ਕਰ ਰਹੀ ਹੈ। ਇਸੇ ਤਹਿਤ ਗੋਲਡਨ ਗੇਟ ਤੇ ਭੀਖ ਮੰਗਣ ਵਾਲੀਆਂ ਔਰਤਾਂ ਅਤੇ ਬੱਚਿਆਂ ਦੀ ਜਾਂਚ ਕੀਤੀ ਗਈ। ਇਸ ਮੌਕੇ ਤੇ ਸਮਾਜ ਸੇਵੀ ਆਗੂ ਨੇ ਦੱਸਿਆ ਕਿ ਕਾਰਵਾਈ ਦੌਰਾਨ ਇੱਕ ਔਰਤ ਅਤੇ ਦੋ ਬੱਚਿਆਂ ਨੂੰ ਕਾਬੂ ਕੀਤਾ ਗਿਆ। ਉੱਥੇ ਹੀ ਜ਼ਿਲ੍ਹਾ ਬਾਲ ਸਿੱਖਿਆ ਅਫਸਰ ਨੇ ਦੱਸਿਆ ਕਿ ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਦੀ ਵੈਕਸੀਨੇਸ਼ਨ ਅਤੇ ਜਾਂਚ ਕੀਤੀ ਗਈ ਹੈ ਅਤੇ ਨਾਲ ਹੀ ਇਸ ਕਾਰਵਾਈ ਹੇਠ ਕਈ ਭੀਖ ਮੰਗਣ ਵਾਲਿਆਂ ਦੇ ਡੀਐਨਏ ਟੈਸਟ ਕੀਤੇ ਜਾ ਰਹੇ ਹਨ ਅਤੇ ਉਹਨਾਂ ਦੇ ਆਧਾਰ ਕਾਰਡਾਂ ਦੇ ਆਧਾਰ ਤੇ ਉਹਨਾਂ ਦੀ ਪਛਾਣ ਕਰਕੇ ਜਿੱਥੇ ਦੇ ਉਹ ਰਹਿਣ ਵਾਲੇ ਹਨ, ਉਹਨਾਂ ਨੂੰ ਉੱਥੇ ਭੇਜਣ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ।
ਦੇਖੋ, ਅਸੀਂ ਅੱਜ ਨਾ ਸਵੇਰ ਦੇ ਸੱਤ ਵਜੇ ਦੇ ਆਣ ਕੇ ਤੇ ਇੱਥੇ ਨਾ ਇਹਨਾਂ ਦਾ ਧਿਆਨ ਰੱਖਣ ਡਏ ਸੀ, ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰੋ, ਠੀਕ ਹੈ। ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ। ਉਹਦੇ ਵਿੱਚ ਕੀ ਹੈ, ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ ਸੀ। ਸਵੇਰ ਤੋਂ ਧਿਆਨ ਰੱਖੋ, ਪਤਾ ਕੀ ਕਰਦਾ ਸੀ? ਪਹਿਲਾਂ ਸਵੇਰੇ ਉਹ ਲਿਆਇਆ, ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ। ਤੇ ਉਹ ਕੀ ਕਰਦਾ ਸੀ? ਕਦੀ ਪਾਣੀ, ਕਦੀ ਰੋਟੀ, ਤੇ ਆਪ ਉਹਨੇ ਪਕਾਨੇ ਲਾਏ ਸੀ ਉੱਥੇ। ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ, ਠੀਕ ਆ, ਜਮ ਜਮ ਕਮਾਓ, ਅਸੀਂ ਨਹੀਂ, ਵੇਖੋ ਗਰੀਬ ਆ ਵਿਚਾਰੇ, ਉਹ- ਅਸੀਂ ਇਹ ਨਹੀਂ ਕਹਿੰਦੇ, ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ। ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ, ਕੋਈ ਮੰਗਤੇ ਆਉਂਦੇ ਸੀ, ਉਹ ਤੇ ਇਹੀ ਸਮਝਦੇ ਸੀ ਵੀ ਅੰਮ੍ਰਿਤਸਰ ਦੇ ਮੰਗਤੇ ਆ। ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ, ਵਰਲਡ ਦੇ ਵਿੱਚ ਗੱਲ ਹੈ।
ਇਸ ਨੂੰ ਪਵਿੱਤਰ ਗੁਰੂ ਨਗਰੀ, ਪਵਿੱਤਰ ਧਰਤੀ ਹੈ, ਇੱਥੇ ਇਸ ਤਰ੍ਹਾਂ ਦੇ ਕੰਮ ਹੋਣੇ ਕਿੰਨੀ ਕੁ?
ਬਿਲਕੁਲ, ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ। ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ, ਉੱਥੇ ਹੀ ਮੇਨ ਜਦੋਂ ਐਂਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ, ਉਹ ਸਾਡਾ ਬਹੁਤ ਜ਼ਿਆਦਾ ਗਲਤ, ਸਾਨੂੰ ਦੁੱਖ ਹੁੰਦਾ ਸੀ ਇਹ। ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ, ਇਹਨਾਂ ਦੇ ਆਧਾਰ ਕਾਰਡ ਵੇਖ ਕੇ ਇਹ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ। ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ, ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ, ਕਿਉਂਕਿ ਸਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ, ਅਸੀਂ ਕੀਤਾ। ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ, ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਸੋ ਮੁੱਕਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋਹੜ ਨੇ ਛੋਟੇ ਛੋਟੇ, ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਇਕੱਲੀ ਸਾਡੀ ਨਹੀਂ ਆ।
ਕਦੇ ਬੱਚੇ ਬਾਲ ਭਿੱਖਿਆ ਜਾਂ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰੇ ਨੇ ਸਹਿਯੋਗ ਕੀਤਾ, ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ।
ਹੂੰ।
ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ ਹੋਈ?
ਥਾਣੇ ਕੀਤੀ, ਇਹਦੇ ਜਾ ਕੇ ਡੀਡੀਆਰ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਬੱਚੇ ਰੈਸਕਿਊ ਕੀਤੇ ਆ, ਤਾਂ ਬਸ ਇਹ ਜਸਟ ਇਨਫੋਰਮੇਸ਼ਨ ਦਿੱਤੀ।
ਹੂੰ। ਤੇ ਕਿੰਨੇ ਬੱਚੇ ਕਾਬੂ ਕੀਤੇ ਗਏ ਤੁਹਾਡੇ?
ਇਹਦੇ 'ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ, ਦੋ ਬੱਚੇ ਆ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂਜੀ।
ਹਾਂ, ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਤੇ ਦੇਖਾਂਗੇ ਕੀ ਹੈਗਾ।
ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਮੌਕੇ ਤੇ ਬਰਾਮਦ ਹੋਇਆ? ਹੂੰ।
ਜੇ ਨਹੀਂ ਹੈਗੇ, ਡੀਐਨਏ ਟੈਸਟ ਲਿਖਾਂਗੇ, ਠੀਕ ਹੈ। ਜੇ ਡੀਐਨਏ ਟੈਸਟ ਪੋਜ਼ਿਟਿਵ ਆ ਗਿਆ, ਫਿਰ ਇਹਨਾਂ ਨੂੰ ਸਟੋਰ ਕਰ ਦਾਂਗੇ ਨਾ ਆਪੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ।
ਹੂੰ।
ਸਰ ਸਰ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਜੀ?
ਜੇ ਕੋਈ ਬੱਚਾ ਤਾਂ ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ ਤਿੰਨ ਸੱਤ ਨੂੰ ਇੱਕ ਐਫ ਆਈ ਆਰ ਕਰੀ ਨਿਰਮਲਾ ਦੇਵੀ ਦੇ ਸੰਬੰਧ ਵਿੱਚ ਐਫ ਆਈ ਆਰ ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਸ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ ਰੇਡਾਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।